ਸੋ ਲੁਧਿਆਣਾ ਦੇ ਵਿੱਚ ਵੱਡਾ ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਹੈ। ਲੁਧਿਆਣਾ ਦੇ ਵੇਰਕਾ ਮਿਲਕ ਪਲਾਂਟ ਦੇ ਵਿੱਚ ਇਹ ਧਮਾਕਾ ਹੋਇਆ ਹੈ। ਦੱਸ ਦਈਏ ਕਿ ਸਟੀਮਰ ਦਾ ਬੋਇਲਰ ਫਟਣ ਦੇ ਨਾਲ ਇਹ ਧਮਾਕਾ ਹੋਇਆ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ ਤੇ 6 ਲੋਕ ਇਸ ਦੇ ਵਿੱਚ ਝੁਲਸੇ ਨੇ। ਹਾਲਾਂਕਿ ਇਸ ਪੂਰੀ ਘਟਨਾ ਤੋਂ ਬਾਅਦ ਸਵਾਲ ਉੱਠ ਰਹੇ ਨੇ ਕਿ ਆਖਿਰਕਾਰ ਇਹ ਜੋ ਧਮਾਕਾ ਹੋਇਆ ਹੈ, ਇਸ ਦੇ ਪਿੱਛੇ ਅਸਲ ਕਾਰਨ ਕੀ ਹੈ, ਕਿਉਂਕਿ ਜਿਸ ਵਿਅਕਤੀ ਦੀ ਜਾਨ ਗਈ ਹੈ ਉਹ ਵਿਅਕਤੀ ਛੁੱਟੀ ਤੇ ਸੀ ਤੇ ਬਾਰ-ਬਾਰ ਉਸ ਨੂੰ ਫੋਨ ਕੀਤੇ ਜਾ ਰਹੇ ਸੀ। ਰਾਤ ਸਮੇਂ ਵੀ ਉਸ ਨੂੰ ਫੋਨ ਕੀਤਾ ਸੀ, ਰਾਤ 10 ਵਜੇ ਉਸ ਨੂੰ ਬੁਲਾਇਆ ਗਿਆ ਸੀ ਇਹ ਜੋ ਸਟੀਮਰ ਚੈੱਕ ਕਰਨ ਦੇ ਲਈ। ਪਰਿਵਾਰ ਦੇ ਮੁਤਾਬਿਕ ਤੇ ਉਸ ਦੇ ਜੋ ਜਾਣਕਾਰ ਹਨ, ਉਹਨਾਂ ਵੱਲੋਂ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕਿਉਂ ਇੱਕ ਵਿਅਕਤੀ ਜੋ ਛੁੱਟੀ ਤੇ ਸੀ ਉਸ ਨੂੰ ਬੁਲਾਇਆ ਗਿਆ ਹੈ ਤੇ ਬਾਅਦ ਦੇ ਵਿੱਚ ਉੱਥੇ ਧਮਾਕਾ ਹੁੰਦਾ ਹੈ, ਵਿਅਕਤੀ ਦੀ ਜਾਨ ਚਲੀ ਜਾਂਦੀ ਹੈ। ਸੋ ਇਸ ਪੂਰੇ ਮਾਮਲੇ ਨੂੰ ਲੈ ਕੇ ਲਗਾਤਾਰ ਜੋ ਸ਼ੰਕੇ ਖੜੇ ਕੀਤੇ ਜਾ ਰਹੇ ਨੇ ਪਰਿਵਾਰ ਤੇ ਉਸ ਦੇ ਸਾਥੀਆਂ ਵੱਲੋਂ, ਕਿਉਂਕਿ ਕਿਸੇ ਪਾਰਟੀ ਦੇ ਵਿੱਚ ਸੀ ਮ੍ਰਿ+ਤਕ, ਜਿੱਥੋਂ ਉਸ ਨੂੰ ਬਾਰ-ਬਾਰ ਫੋਨ ਕੀਤੇ ਜਾ ਰਹੇ ਸੀ, ਮਿਲਕ ਪਲਾਂਟ ਤੇ ਆਉਣ ਦੇ ਲਈ ਕਿਹਾ ਜਾ ਰਿਹਾ ਸੀ। ਇਹ ਵੀ ਕਿਹਾ ਜਾ ਰਿਹਾ ਹੈ ਕਿ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ ਉਸ ਨੂੰ ਆਉਣ ਦੇ ਲਈ ਕਿ ਆ ਕੇ ਜਾਂਚ ਕਰਕੇ ਜਾਓ। ਜਦੋਂ ਇਹ ਵਿਅਕਤੀ ਉੱਥੇ ਪਹੁੰਚਦਾ ਹੈ, ਜਾਂਚ ਕੀਤੀ ਜਾਂਦੀ ਹੈ ਤਾਂ ਉੱਥੇ ਧਮਾਕਾ ਹੋ ਜਾਂਦਾ ਹੈ, ਜਿਸ ਦੇ ਵਿੱਚ 6 ਲੋਕ ਝੁਲਸਦੇ ਨੇ ਅਤੇ ਇਸ ਵਿਅਕਤੀ ਦੀ ਜਾਨ ਚਲੀ ਜਾਂਦੀ ਹੈ। ਬਹਰਹਾਲ ਜੋ ਮ੍ਰਿ+ਤਕ ਹੈ ਉਹ ਉਸ ਦੀ ਪਤਨੀ ਤੇ ਦੋ ਛੋਟੇ ਬੱਚੇ ਹਨ। ਪਰਿਵਾਰ ਦੇ ਲਈ ਵੀ ਉਸ ਦੇ ਸਾਥੀਆਂ ਵੱਲੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ, ਪਰ ਜੋ ਇਹ ਘਟਨਾ ਹੈ ਇਹ ਆਖਿਰਕਾਰ ਕਿਉਂ, ਕਿਸ ਤਰੀਕੇ ਦੇ ਨਾਲ ਹੋਈ ਹੈ, ਇਸ ਦੀ ਜਾਂਚ ਹੈ ਜੋ ਇਹ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਉਧਰ ਦੂਜੇ ਪਾਸੇ ਜੋ ਵੇਰਕਾ ਮਿਲਕ ਪਲਾਂਟ ਹਨ, ਮਿਲਕ ਪਲਾਂਟ ਦੇ ਜੋ ਪ੍ਰਬੰਧਕ ਆ, ਉਹਨਾਂ ਦੇ ਨਾਲ ਮੀਡੀਆ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਵੱਲੋਂ ਇਸ ਘਟਨਾ ਤੇ ਦੁੱਖ ਜ਼ਾਹਿਰ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਜੋ ਮ੍ਰਿ+ਤਕ ਸੀ ਆਪਣੇ ਕੰਮ ਪ੍ਰਤੀ ਸਮਰਪਿਤ ਸੀ, ਉਹ ਦੇਰ ਰਾਤ ਜਾਂਚ ਕਰਨ ਪਹੁੰਚਿਆ ਸੀ, ਪਰ ਮੀਡੀਆ ਨੇ ਪੁੱਛਿਆ ਕਿ ਉਸ ਨੂੰ ਬੁਲਾਇਆ ਗਿਆ ਸੀ। ਸੋ ਇਹ ਸਾਰਾ ਜਾਂਚ ਦਾ ਵਿਸ਼ਾ ਹੈ। ਜ਼ਰੂਰਤ ਹੈ ਕਿ ਆਖਿਰਕਾਰ ਇਹ ਘਟਨਾ ਇੰਨੀ ਵੱਡੀ ਕਿਸ ਤਰੀਕੇ ਦੇ ਨਾਲ ਹੋ ਜਾਂਦੀ ਹੈ, ਕੋਈ ਸਾਜ਼ਿਸ਼ ਹੈ ਜਾਂ ਫਿਰ ਇਹ ਕੋਈ ਐਕਸੀਡੈਂਟਲ ਡੈਥ ਹੈ, ਇਸ ਬਾਰੇ ਜਾਂਚ ਕੀਤੀ ਜਾਵੇ। ਹਾਲਾਂਕਿ ਉਹਨਾਂ ਵੱਲੋਂ ਕਮੇਟੀ ਬਣਾ ਕੇ ਇੱਥੇ ਜਾਂਚ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਸੋ ਬੇਹੱਦ ਮੰਦਭਾਗੀ ਖਬਰ ਹੈ ਜੋ ਇਹ ਵਾਪਰੀ ਹੈ ਲੁਧਿਆਣਾ ਦੇ ਵੇਰਕਾ ਮਿਲਕ ਪਲਾਂਟ ਦੇ ਵਿੱਚ, ਜਿੱਥੇ 6 ਲੋਕ ਗੰਭੀਰ ਰੂਪ ਦੇ ਵਿੱਚ ਝੁਲਸੇ ਹਨ। ਇੱਕ ਨਜ਼ਰ ਪਾ ਲੈਂਦੇ ਹਾਂ ਕਿ ਕੀ ਕਹਿਣਾ ਹੈ ਮ੍ਰਿ+ਤਕ ਦੇ ਜਾਣਕਾਰਾਂ ਦਾ।
ਮੇਰਾ ਦੋਸਤ ਸੀਗਾ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਸੁਧੀਰ ਜੈਨ ਨਾਮ।
ਥੋੜਾ ਥੱਲੇ ਕਰੋ ਜੀ।
ਤੇ ਕੱਲ ਉਹਨੂੰ ਡਿਊਟੀ ਤੇ ਬੁਲਾਇਆ ਗਿਆ ਸਵੇਰ ਵੀ, ਤੇ ਸਵੇਰ ਤੋਂ ਫੇਰ ਆਇਆ ਦੁਪਹਿਰੇ, ਦੁਪਹਿਰ ਤੋਂ ਬਾਅਦ ਫੇਰ ਰਾਤੀ ਉਹਨੂੰ ਬੁਲਾਇਆ ਗਿਆ ਬੋਇਲਰ ਤੇ। ਅਸੀਂ ਇਹਨਾਂ ਨੂੰ ਇਹ ਪੁੱਛਿਆ ਵੀ ਤੁਸੀਂ ਅਗਲੇ ਦਿਨ ਕਿਉਂ ਨਹੀਂ ਬੋਇਲਰ ਚੈੱਕ ਕੀਤਾ? ਸਾਨੂੰ ਆਏ ਕੁਛ ਨਹੀਂ ਦੱਸ ਪਾ ਰਹੇ। ਤੇ ਅਸੀਂ ਇਹਨਾਂ ਕੋਲੇ ਇਸ ਕਰ ਲਈ ਆਏ, ਸਾਨੂੰ ਦੱਸੋ ਹੁਣ ਪਰਿਵਾਰ ਲਈ ਕੀ ਕਰਦੇ ਹੋ ਸਾਨੂੰ। ਉਹਦੀ ਮਿਸਿਸ ਆ, ਇੱਕ ਬੇਟਾ ਵਾ, ਇੱਕ ਬੇਟੀ ਆ, ਬੱਚੇ ਛੋਟੇ ਨੇ। 43 ਸਾਲਾਂ ਦਾ ਸੀਗਾ ਉਹ।
ਤੇ ਅਸੀਂ ਉਹਦੇ ਲਈ ਪੁੱਛਣ ਆਏ ਹਾਂ ਵੀ ਕੀ ਕਰ ਰਹੇ ਹੋ ਤੁਸੀਂ ਉਹਦੇ ਲਈ। ਹੁਣ ਸਾਨੂੰ ਹੁਣ ਦੱਸਣਗੇ ਤੁਹਾਡੀ 5 ਮਿੰਟ ਤੱਕ।
ਤੇ ਲੱਗਦਾ ਅਣਗਹਿਲੀ ਹੈ ਜੀ, ਕਿਸੇ ਕਿਸੇ ਅਣਗਹਿਲੀ ਹੈਗੀ?
ਅਣਗਹਿਲੀ ਤਾਂ ਨਹੀਂ ਕਹਿ ਨਹੀਂ ਸਕਦੇ ਵੀ, ਪਰ ਅੱਜ ਹੀ ਕਿਉਂ ਨਹੀਂ ਬੁਲਾਇਆ ਦਿਨੇ, ਰਾਤੀ ਕਿਉਂ ਬੁਲਾਇਆ ਸੀ, ਇਹ ਕਹਿਣਾ ਚਾਹੁੰਦੇ ਹਾਂ।
ਕਿ ਸਟਾਫ ਤੋਂ ਫੋਨ ਆਇਆ ਸੀ ਕਿ ਹਾਂ ਵੀ ਆਓ?
ਸਟਾਫ ਦਾ ਫੋਨ ਆਉਂਦਾ ਸੀ, ਉਹਨਾਂ ਦੇ ਸੀਨੀਅਰ ਦਾ ਕਿਸੇ ਦਾ ਫੋਨ ਆਇਆ ਸੀ। ਅਸੀਂ ਜਾਣਦੇ ਨਹੀਂ ਕਿਹਦਾ ਫੋਨ ਆਇਆ ਸੀ, ਉਹੀ ਬੰਦਾ ਜਾਣਦਾ ਸੀ ਕਿਹੜਾ ਚਲਿਆ ਗਿਆ ਜਾਂ ਤਾਂ ਇਹਨਾਂ ਦਾ ਬੰਦਾ ਸੀ।
ਅੱਛਾ, ਜਿਹੜੀ ਡੈਥ ਹੋਈ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਵੇਰਕਾ ਨੂੰ। ਵੇਰਕਾ ਹੀ ਆ। ਦੇਖੋ, ਰਾਤ ਨੂੰ ਬੋਇਲਰ ਲਈ ਤੁਸੀਂ ਟੈਸਟਿੰਗ ਲਈ ਬੁਲਾ ਰਹੇ ਹੋ, ਕਾਹਦੇ ਲਈ ਬੁਲਾ ਰਹੇ ਹੋ?
ਕਾਰਵਾਈ ਦੀ ਮੰਗ ਕਰਦੇ ਹੋ ਜਾਂ ਜਾਂਚ ਹੋਣੀ ਚਾਹੀਦੀ? ਜਾਂਚ ਹੋਣੀ ਚਾਹੀਦੀ।
ਜਾਂਚ ਹੋਣੀ।
ਤੇ ਸਰ, ਲੁਧਿਆਣਾ ਦੇ ਸੀਗੇ ਇਹ?
ਲੁਧਿਆਣੇ ਦੇ ਹੈਬੋਵਾਲ ਗੋਗੀ ਮਾਰਕੀਟ ਦੇ।
ਹੋਰ ਜਿਹੜੇ ਚਾਰ ਹੋਰ ਜਿਹੜੇ ਜ਼ਖਮੀ ਹੋਏ ਆ, ਉਹ ਕੌਣ ਕੌਣ ਜ਼ਖਮੀ ਹੋਏ, ਉਹਨਾਂ ਬਾਰੇ ਵੀ ਥੋੜਾ ਜਿਹਾ ਦੱਸ ਦਿਓ।
ਉਹਨੇ ਉਹਨਾਂ ਬਾਰੇ ਅਸੀਂ ਇੰਨਾ ਜਾਣਦੇ ਨਹੀਂ ਕਿਉਂਕਿ ਅਸੀਂ ਦੋਸਤ ਹਾਂ। ਡੀਐਮਸੀ ਗਏ ਸੀ, ਉਹ ਵੀ ਕਾਫੀ ਇੰਜਰਡ ਹੋਏ ਹੋਏ ਨੇ, ਕਾਫੀ ਹੋਏ ਨੇ, ਥੋੜੇ ਨਹੀਂ ਹੋਏ, ਕਾਫੀ ਹੋਏ।
ਕਾਫੀ ਗੰਭੀਰ ਹੈ।
ਕਾਫੀ ਗੰਭੀਰ ਹੈ।
ਪਲੀਜ਼, ਅਸੀਂ ਸਿਰਫ ਉਹੀ ਕਨਫਰਮ ਕਰਨ ਆਏ ਹਾਂ ਇੱਥੇ ਵੀ ਸਾਡੇ ਬੰਦੇ ਦੀ, ਜੋ ਸਾਡਾ ਬੰਦਾ 16 ਸਾਲਾਂ ਤੋਂ ਕੰਮ ਕਰ ਰਿਹਾ ਸੀ, ਉਹਨੂੰ ਕੀ ਕੀ ਫੈਸਿਲਿਟੀਆਂ ਮਿਲਦੀਆਂ ਨੇ, ਕੀ ਉਹਨੂੰ ਦਿੱਤਾ ਜਾ ਰਿਹਾ ਵੀ ਸਰਕਾਰ ਦੀ ਸਰ ਇਨਵੈਸਟੀਗੇਸ਼ਨ ਦੀ ਡਿਮਾਂਡ ਕਰ ਰਹੇ ਆ।
ਕਿਹਨੂੰ ਸਰਕਾਰ
ਸਰਕਾਰ ਸਰ ਇਸ ਚੀਜ਼ ਦੇ ਵਿੱਚ ਇਨਵੈਸਟੀਗੇਸ਼ਨ ਕਰੇ ਤੇ ਫੈਮਿਲੀ ਨੂੰ ਪੂਰੀ ਸਪੋਰਟ ਕਰੇ ਸਰ।
ਤਾਂ ਹੀ ਅਸੀਂ ਕਰਾਂਗੇ, ਸਾਨੂੰ ਕਦੋਂ ਪ੍ਰੋਪਰ ਦੱਸਣਗੇ ਵੀ ਅਸੀਂ ਉਹਦੇ ਲਈ ਆਹ ਕਰ ਰਹੇ ਹਾਂ।
ਭਗਵੰਤ ਮਾਨ ਸਾਹਿਬ ਨੂੰ ਅਪੀਲ ਕਰ ਰਹੇ ਹੈਲੋ।
ਸਾਡਾ ਜੈਨ ਸਮਾਜ ਪੂਰਾ ਨਾਲ ਆ। ਅਸੀਂ ਕੱਲ੍ਹ ਨੂੰ ਫਿਰ ਇੱਥੇ ਆ ਕੇ
ਅਸੀਂ ਸੰਸਕਾਰ ਉਹਦਾ ਨਹੀਂ ਕਰਾਂਗੇ ਜਦੋਂ ਤੱਕ ਸਾਨੂੰ ਪੂਰੀ ਕਲੀਅਰੈਂਸ ਨਹੀਂ ਹੋਏਗੀ। ਜਦ ਤੱਕ ਸਾਡੇ ਕੋਲ ਕਲੀਅਰੈਂਸ ਨਹੀਂ ਮਿਲੇਗੀ, ਅਸੀਂ ਉਹਦਾ ਸੰਸਕਾਰ ਨਹੀਂ ਕਰਾਂਗੇ। ਠੀਕ ਹੈ? ਸਾਡਾ ਜੈਨ ਸਮਾਜ ਸਾਡੇ ਨਾਲ ਹੈ, ਸਾਰਾ ਖੜਾ ਹੈ ਉਹਦੇ ਨਾਲ, ਉਹਦੇ ਪਰਿਵਾਰ ਦੇ ਨਾਲ। ਤੇ ਅਸੀਂ ਮਾਨ ਸਾਹਿਬ ਨੂੰ ਇਹੀ ਕਹਾਂਗੇ ਕਿ ਸਾਡੇ ਵਾਸਤੇ ਕੁਝ ਜੋ ਵੀ ਹੈ ਉਹਦੇ ਪਰਿਵਾਰ ਵਾਸਤੇ ਦੇਖਿਆ ਜਾਏ, ਉਹ ਵੱਧ ਤੋਂ ਵੱਧ ਉਹਦਾ ਮਤਲਬ ਉਹਦਾ ਹਰਜਾਨਾ ਭਰਿਆ ਜਾਏ।
ਦੇਖੋ, ਜਿਹੜਾ ਹਾਦਸਾ ਇਹ ਪਹਿਲਾਂ ਤਾਂ ਬਹੁਤ ਹੀ ਦੁਖਦਾਈ ਹਾਦਸਾ ਹੋਇਆ। ਇਹਦੇ ਵਿੱਚ ਅਸੀਂ ਆਪਣਾ ਇੱਕ ਬਹੁਤ ਹੀਰੇ ਵਰਗਾ ਵਰਕਰ, ਜਿਹੜਾ ਕਿ ਬੋਇਲਰ ਦਾ ਇੰਚਾਰਜ ਵੀ ਸੀ, ਉਹ ਗਵਾ ਲਿਆ ਤੇ ਨਾਲ ਉਹਦੇ ਸਾਡੇ ਚਾਰ ਬੰਦੇ ਹੋਰ ਜ਼ਖਮੀ ਹੋਏ ਨੇ ਤੇ ਉਹਨਾਂ ਦੀ ਹਾਲਤ ਠੀਕ ਹੈ।
ਠੀਕ ਹੈ। ਨਹੀਂ, ਜਿਹੜੀ ਮੌਤ ਦਾ ਕਾਰਨ ਕੀ, ਬਲਾਸਟ ਹੋਣ ਦਾ ਕਾਰਨ ਕੀ ਹੈ ਸਰ? ਕਿੱਦਾਂ ਹੋਇਆ, ਕਿਉਂ ਹੋਇਆ, ਬੇਸਿਕ ਰੀਜ਼ਨ ਕੀ ਹੈ?
ਜਿੱਥੇ ਬਲਾਸਟ ਹੋਇਆ?
ਦੇਖੋ, ਤਕਨੀਕ ਜਿੱਥੋਂ ਤੱਕ ਤਕਨੀਕੀ ਰੀਜ਼ਨ ਦਾ ਕਾਰਨ ਹੈ, ਉਹ ਅਸੀਂ ਕਮੇਟੀ ਬਣਾਤੀ ਆ, ਉਹਦੀ ਘੋਖ ਪੜਤਾਲ ਕਰਨ ਲੱਗੇ ਹਾਂ ਤੇ ਜਿਹੜੇ ਐਕਸਪਰਟੀਜ਼ ਹੈ ਉਹਦੇ ਉਹ ਬੁਲਾਉਣ ਲੱਗੇ ਆ। ਜਿਵੇਂ ਵੀ ਉਹ ਰਿਪੋਰਟ ਦੇਣਗੇ, ਆਪ ਜੀ ਨੂੰ ਸਬਮਿਟ ਕਰ ਦਿੱਤੀ ਜਾਵੇਗੀ।
ਸਰ, ਜਿਹੜਾ ਵਿਅਕਤੀ ਹੈ ਜੈਨ ਹੈ, ਕਹਿੰਦੇ ਕਿ ਇਹ ਛੁੱਟੀ ਤੇ ਸੀਗਾ ਉਸ ਵਕਤ ਤੇ ਇਸ ਨੂੰ ਪ੍ਰੈਸ਼ਰਾਈਜ਼ ਵੀ
ਪ੍ਰੈਸ਼ਰਾਈਜ਼ ਕਰਕੇ ਇਹਨੂੰ
ਬਿਲਕੁਲ ਨਹੀਂ, ਬਿਲਕੁਲ ਪ੍ਰੈਸ਼ਰ ਨਹੀਂ ਕੀਤਾ ਹੋਇਆ ਕਿਸੇ ਨੇ। ਦਿਨ ਚ ਆਇਆ, ਸਾਨੂੰ ਵੀ ਮਿਲਿਆ, ਮੈਨੂੰ ਮਿਲਿਆ। ਹਾਲਾਂਕਿ ਮੈਨੂੰ ਦਿਨੇ ਉਹ ਇਹ ਕਹਿ ਕੇ ਗਿਆ, ਤੁਸੀਂ ਜੀ ਸਾਡੇ ਬੋਇਲਰ ਵੱਲੋਂ ਨਿਸ਼ਚਿੰਤ ਹੋ ਜਾਓ। ਕਿਉਂ ਆਏ ਸੀਜ਼ਨ ਅਸੀਂ ਇੱਕ ਦਿਨ ਤਾਂ ਸ਼ੁਰੂਆਤ ਕਰਦੇ ਹਾਂ ਨਾ ਪਲਾਂਟ ਦੀ। ਅਸੀਂ ਅੱਜ ਵਿਸ਼ਵਕਰਮਾ ਡੇ ਮਨਾ ਕੇ ਉਸ ਤੋਂ ਬਾਅਦ ਸ਼ੁਰੂਆਤ ਕਰਨੀ ਸੀ। ਅੱਜ ਅਸੀਂ ਆਪਣਾ ਪਾਊਡਰ ਪਲਾਂਟ, ਜਿਹੜਾ ਸਾਡਾ ਕਿ ਮੇਜਰ ਯੂਨਿਟ ਹੈ ਦੁੱਧ ਦਾ ਪਾਊਡਰ ਬਣਦਾ ਹੈ।
ਕਿਸ ਚੀਜ਼ ਦਾ ਯੂਨਿਟ ਹੈ? ਅੱਛਾ।
ਉਹ ਸਟਾਰਟ ਕਰਨਾ ਸੀਗਾ।
ਇਹ ਸਟੀਮ ਬੋਇਲਰ ਸੀਗਾ?
ਹਾਂਜੀ, ਸਟੀਮ ਬੋਇਲਰ ਹੈ ਸਾਡੇ ਗੈਸ ਤੇ ਹੈ ਇਹ ਐਕਚੁਅਲ ਦੇ ਵਿੱਚ, ਜਿੱਥੇ ਥੋੜ੍ਹਾ ਜਿਹਾ ਐਕਸੀਡੈਂਟ ਹੋਇਆ ਇਹ।
ਠੀਕ ਹੈ।
ਉਹਨੇ ਪਹਿਲਾਂ ਵੀ ਇਸ ਚੀਜ਼ ਨੂੰ ਸਾਰਾ ਕੁਝ ਟਰਾਈ ਲੈ ਕੇ ਸਾਨੂੰ ਦਿਨ 'ਚ ਕਹਿ ਗਿਆ, ਮੈਂ ਟਰਾਈ ਲਈ ਹੋਈ ਹੈ ਜੀ ਸਾਰੀ, ਪਰ ਫਿਰ ਵੀ ਉਹ ਇੰਨਾ ਆਪਣੇ ਕੰਮ ਦੇ ਪ੍ਰਤੀ ਉਹਦੀ ਡੈਡੀਕੇਸ਼ਨ ਸੀ, ਉਹ ਦੁਬਾਰਾ ਫਿਰ ਉਹਨੂੰ ਰਾਤ ਨੂੰ ਚੈੱਕ ਕਰਨ ਵਾਸਤੇ ਆਇਆ।
ਨਹੀਂ, ਉਹ ਕਹਿੰਦੇ ਫੋਨ ਕਰਕੇ
ਨਹੀਂ, ਉਹ ਕਹਿੰਦੇ ਮੈਨੂੰ ਬੁਲਾਇਆ ਗਿਆ।
ਬਿਲਕੁਲ।
ਪਾਰਟੀ ਤੇ ਮੈਂ ਬਰਥਡੇ ਪਾਰਟੀ ਤੇ ਸੀਗਾ ਉਹਨਾਂ ਦੇ।
ਬਿਲਕੁਲ ਹੋਣੀ ਹੈ ਪਾਰਟੀ, ਮੇਰੇ ਕੋਲ ਉਹਨਾਂ ਦੇ ਫੈਮਿਲੀ ਮੈਂਬਰਸ ਵੀ ਆਏ ਸੀ ਪਾਰਟੀ ਤੇ, ਪਰ ਉਹਨੂੰ ਕਿਸੇ ਨੇ ਕਿਹਾ, ਉਹ ਆਪਣੇ ਕੰਮ ਦੇ ਪ੍ਰਤੀ ਉਹ ਇੰਨਾ ਵਫਾਦਾਰ ਸੀ।
ਉਹ ਕਹਿੰਦੇ ਮੈਨੂੰ ਫੋਨ ਆ ਰਹੇ ਸੀਗੇ ਕਿ ਬੁਲਾ ਰਹੇ ਕਿ ਚੈਕਿੰਗ।
ਨਹੀਂ, ਕਿਸੇ ਨੇ ਫੋਨ ਨਹੀਂ ਕਰਿਆ, ਕਿਸੇ ਨੇ ਕੁਝ ਨਹੀਂ ਕਰਿਆ। ਰੂਟੀਨ ਦਾ ਕੰਮ ਹੈ, ਰੂਟੀਨ 'ਚ ਅੱਗੇ ਵੀ ਆਉਂਦੇ ਜਾਂਦਾ ਸੀ, ਰਾਤ ਨੂੰ ਆ ਜਾਂਦਾ ਸੀ ਆਪਣੇ ਕੰਮ ਨੂੰ ਦੇਖਦੇ ਹੋਏ।
ਸਰ, ਬਾਕੀ ਬੰਦੇ ਕਿੱਥੇ ਨੇ, ਕਿਹੜੀ ਜਗ੍ਹਾ ਦੇ ਉੱਪਰ ਉਹਨਾਂ ਦਾ ਇਲਾਜ ਚੱਲ ਰਿਹਾ, ਕਿਸ ਤਰ੍ਹਾਂ ਦੀ ਹਾਲਾਤ?
DMC 'ਚ ਦਾਖਲ ਨੇ ਉਹ, ਹਾਲਾਤ ਉਹਨਾਂ ਦੇ ਕੰਟਰੋਲ ਦੇ ਵਿੱਚ ਨੇ ਤੇ ਜੋ ਵੀ ਸਾਡੇ ਮਹਿਕਮੇ ਵੱਲੋਂ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ ਸਾਰੀ, ਉਹ ਅਸੀਂ ਉਹਨਾਂ ਨੂੰ ਮਦਦ ਕਰਨ ਲਈ ਖੜ੍ਹੇ ਹਾਂ।
ਸਰ, ਜਿਹੜਾ ਮ੍ਰਿਤਕ ਹੈ ਕੁਨਾਲ, ਕਿਸ ਪੋਸਟ ਤੇ ਸੀਗਾ ਸਰ?
ਇਹ ਬੋਇਲਰ ਅਟੈਂਡੈਂਟ ਗ੍ਰੇਡ 1 ਸੀਗਾ, ਹੁਣ ਇਹਦੀ ਰੀਸੈਂਟਲੀ ਪ੍ਰਮੋਸ਼ਨ ਕੀਤੀ ਹੈ, ਗ੍ਰੇਡ 2 ਤੋਂ ਗ੍ਰੇਡ 1 ਕਰਿਆ।
ਤੇ ਬਾਕੀ ਕਿਹੜੀ ਪੋਸਟ, ਕਿੰਨੀ ਕੁ ਉਮਰ ਸੀਗੀ?
ਕਿੰਨੀ ਕੁ ਉਮਰ, ਕਿੰਨੀ ਕੁ ਸੀਗੀ?
ਇਹਦੀ 40 ਕੁ ਸਾਲ ਦੀ ਉਮਰ ਸੀ।
ਤੇ ਬਾਕੀ ਕਿਹੜੀ ਪੋਸਟਾਂ ਸੀਗੇ ਜਿਹੜੇ ਬੰਦੇ ਜ਼ਖਮੀ ਨੇ?
ਇੱਕ ਸਾਡਾ ਫੋਰਮੈਨ ਹੈ ਮਕੈਨੀਕਲ ਦਾ, ਉਹ ਜ਼ਖਮੀ ਹੈ। ਕੁਝ ਹੈਲਪਰ ਸੀਗੇ, ਉਹ ਜ਼ਖਮੀ ਹੈ। ਉਹ ਸਾਈਡ 'ਤੇ ਖੜ੍ਹੇ ਸੀ, ਉਸ ਕਰਕੇ ਥੋੜ੍ਹਾ ਉਹਨਾਂ ਦਾ ਬਚਾਅ ਹੋ ਗਿਆ, ਉਹਨਾਂ ਦੇ ਕੱਚ ਵੱਜਿਆ। ਇਹ ਮੇਨ ਮੂਹਰੇ ਸੀਗਾ ਕਿਉਂਕਿ ਮੇਨ ਇੰਚਾਰਜ ਹੀ ਇਹ ਹੈ, ਇਹ ਜ਼ਿਆਦਾ ਉਹਦੀ ਭੇਟ 'ਚ ਆ ਗਿਆ।
ਜੀ। ਜੀ, ਤੁਹਾਨੂੰ ਲੱਗਦਾ ਕਿ ਤਕਨੀਕੀ ਮਾਹਿਰਾਂ ਦੀ ਮੌਜੂਦਗੀ ਜ਼ਰੂਰੀ ਹੁੰਦੀ ਹੈ ਅਜਿਹੇ ਟਰਾਇਲ ਕਰਨ ਦੇ ਵਿੱਚ ਕੁਛ?
ਨਹੀਂ, ਤਕਨੀਕੀ ਮਾਹਿਰ ਖੁਦ ਤਕਨੀਕੀ ਮਾਹਿਰ ਹੈ, ਖੁਦ ਤਕਨੀਕੀ ਮਾਹਿਰ ਹੈ ਇਹ, ਕੋਈ ਸਾਡੇ ਬਾਹਰੋਂ ਨਹੀਂ ਆਉਂਦੇ।
ਜੀ।
ਅਸੀਂ ਸਾਡਾ ਇੰਟਰਨਲ ਹੀ ਸਾਡਾ ਸਿਸਟਮ ਹੀ ਇਸ ਤਰ੍ਹਾਂ ਦਾ ਕਿ ਸਾਡੇ ਕੋਲ ਹਰ ਇੱਕ ਤਰ੍ਹਾਂ ਦਾ ਤਕਨੀਕੀ ਮਾਹਿਰ ਹੈਗਾ।
ਸਰ,
ਸਰ, ਵਕਤ ਕੀ ਸੀ ਇਹ?
ਹਾਂਜੀ,
ਵਕਤ ਕਿੰਨੇ ਵਜੇ?
ਵਕਤ ਕੀ ਸੀ?
ਤਕਰੀਬਨ ਇਹ ਰਾਤ ਨੂੰ 10:45 ਵਜੇ ਦਾ, 10:30 10:45 ਦੇ ਵਿੱਚ ਵਿੱਚ ਹੋਇਆ।
ਜੀ।
ਅਸੀਂ 10:30 ਵਜੇ ਇੱਥੋਂ ਨਿਕਲੇ ਹਾਂ ਸਾਰੇ ਬੰਦੇ ਮਿਲਾ ਕੇ ਸਾਰੇ।
ਜੀ।
ਸਾਡੇ ਦੋ ਫੋਰਮੈਨ, ਫੋਰਮੈਨ ਇਲੈਕਟ੍ਰੀਕਲ ਤੇ ਫੋਰਮੈਨ ਰੈਫਰੀਜਰੇਸ਼ਨ ਵੀ ਇੱਥੇ ਸੀਗੇ। ਉਹ ਇੰਨੇ ਖਾਣਾ ਖਾਣ ਚਲੇ ਗਏ, ਇਹ ਇੰਨੇ ਟਰਾਈ ਲਾਈਨ ਚਲੇ ਗਿਆ ਅੰਦਰ ਜਦੀ।
ਸਰ, ਟੋਟਲ
ਸਰ, ਇਹ ਵਾਕਿਆ ਇੱਦਾਂ ਦਾ ਪਹਿਲਾਂ ਵੀ ਹੋਇਆ ਵਾ?
ਇਹ ਪਹਿਲਾਂ ਕਦੀ ਇਸ ਦਾ ਬਲਾਸਟ ਨਹੀਂ ਹੋਇਆ।
ਸਰ
ਸਰ, ਪਹਿਲਾਂ ਵੀ ਕਹਿੰਦੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਪਹਿਲਾਂ ਵੀ ਝੁਲਸੇ ਨੇ।
ਬਰਨ ਹੋਏ ਸੀਗੇ ਪਹਿਲਾਂ ਵੀ ਇੱਕ ਵਾਰੀ 8 ਸਾਲ ਪਹਿਲਾਂ।
ਨਹੀਂ, ਉਹ 8-10 ਸਾਲ ਪਹਿਲਾਂ ਹੋਏ ਹੋਣੇ, ਮੈਨੂੰ ਨਹੀਂ ਉਹਦੇ ਬਾਰੇ ਨੌਲੇਜ। ਵੈਸੇ ਸਟੀਮ ਸਟੂਮ ਨਾ ਸਾਡੇ ਰੂਟੀਨ 'ਚ ਕੋਈ ਬਾਲ ਖੁੱਲ੍ਹ ਗਿਆ ਪੈਂਦੀ ਰਹਿੰਦੀ ਹੈ, ਇਹ ਇੰਡਸਟਰੀ ਦਾ ਇਹ ਉਹ ਹੈਗਾ ਪਾਰਟ ਹੀ ਹੈ।
ਜੀ।
ਮੈਂ ਕਿ ਕੋਈ
ਸਰ, ਹੁਣ
ਮੇਰੇ ਇੱਥੇ ਖੁਦ ਪਈ ਹੋਈ ਹੈ।
ਕਿਸੇ ਦਾ ਕਿਸੇ ਨਾਲ ਹਾਦਸਾ ਹੁੰਦਾ ਹੀ ਰਹਿੰਦਾ ਵਾ।
ਹਾਦਸਾ ਇਹ ਨਹੀਂ ਵੀ ਰੂਟੀਨ 'ਚ ਹੁੰਦੇ ਰਹਿੰਦੇ, ਕਈ ਵਾਰੀ ਕੋਈ ਬਾਲ ਜ਼ਿਆਦਾ ਕਿਸੇ ਨੇ ਖੋਲ੍ਹਤਾ, ਉਹ ਥੱਲੇ ਪੈਰਾਂ 'ਚ ਪੈ ਗਈ ਸਟੀਮ, ਇਸ ਤਰ੍ਹਾਂ ਦੇ ਹਾਦਸੇ ਮਾੜੇ ਮੋਟੇ ਹੁੰਦੇ ਰਹਿੰਦੇ।
ਸਰ, ਹੁਣ ਇਨਕੁਆਇਰੀ ਵਗੈਰਾ ਬਿਠਾਈ ਜਾਏਗੀ ਇਹਦੇ ਤੇ?
ਇਨਕੁਆਇਰੀ ਬਿਠਾਤੀ ਜੀ ਅਸੀਂ।
ਕਿਉਂਕਿ ਜਿਹੜੇ ਇੱਕ ਦੀ ਡੈਥ ਵੀ ਹੋਈ ਹੈ ਤੇ ਚਾਰ ਬੰਦੇ ਜਿਹੜੇ ਹੋਏ
ਕਿੰਨੇ ਮੈਂਬਰ ਸਰ?
ਹਾਂਜੀ,
ਜੀ, ਕਿਹੜੀ ਇਨਕੁਆਇਰੀ ਬਿਠਾਈ ਗਈ ਹੈ ਹੁਣ?
ਇਨਕੁਆਇਰੀ ਬਿਠਾਤੀ ਜੀ ਅਤੇ ਉਹਦੇ ਮੈਂਬਰ ਹੈ ਅਤੇ ਉਹ ਸਾਨੂੰ ਜਿਵੇਂ ਵੀ ਸਾਨੂੰ ਰਿਪੋਰਟ ਦੇਣਗੇ ਵੀ ਕੀ ਫਾਲਟ ਸੀ, ਉਹ ਕਿਤੇ ਨਾ ਕਿਤੇ ਕੋਈ ਫਾਲਟ ਹੈ ਅਤੇ ਉਹ ਅਸੀਂ ਕੱਢ ਕੇ ਤੁਹਾਨੂੰ ਆਪ ਜੀ ਨੂੰ ਦੱਸ ਦਾਂਗੇ।
ਜੀ।
ਸਰ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਇੱਦਾਂ ਦੇ ਹਾਦਸੇ ਹੁੰਦੇ ਰਹਿੰਦੇ ਆ,
ਹੁੰਦੇ ਨਹੀਂ ਰਹਿੰਦੇ, ਦੇਖੋ ਇਹ ਇਹਨੂੰ ਗੱਲ ਨੂੰ ਘੁਮਾਓ ਨਾ ਵੀ ਹੁੰਦੇ ਰਹਿੰਦੇ ਆ।
ਤੁਸੀਂ ਆਪ ਹੀ ਕਹਿ ਰਹੇ ਹੋ ਸਰ।
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ।
ਤੁਸੀਂ ਆ ਕਹਿ ਰਹੇ ਸਟੀਮ ਪੈਂਦੀ ਰਹਿੰਦੀ ਹੈ।
ਸੁਣ ਤਾਂ ਲਓ, ਜਿਹੜੇ ਕੋਈ ਅਨਨੋਨ ਬੰਦੇ ਸਾਡੇ ਕੋਲ ਕੈਜੂਅਲ ਬੰਦੇ ਆ ਜਾਂਦੇ ਆ, ਜਿਨ੍ਹਾਂ ਨੂੰ ਨਹੀਂ ਬਾਲ ਦਾ ਪਤਾ ਲੱਗਦਾ, ਉਹ ਕਈ ਵਾਰੀ ਬਾਲ ਬੁਲ ਖੋਲ੍ਹ ਲੈਂਦੇ ਆ, ਅੰਦਰ ਸਟੀਮ ਪੈ ਜਾਂਦੀ ਹੈ।
ਇਸ ਚੀਜ਼ ਦੇ ਇਹਤਿਆਤ ਵਾਸਤੇ ਕੀ ਕਰਦੇ ਹੋ ਸਰ?
ਕਿਸ ਤਰ੍ਹਾਂ?
ਇਸ ਚੀਜ਼ ਦੀ ਇੱਦਾਂ ਦਾ ਵਾਕਿਆ ਨਾ ਹੋਵੇ, ਇਸ ਵਾਸਤੇ ਕਰਦੇ ਕੀ ਹੋ ਸਰ?
ਨਹੀਂ, ਉਹਦਾ ਡੈੱਡ ਪੁਆਇੰਟ ਰੱਖਿਆ ਹੁੰਦਾ ਸਾਡਾ ਪਿੱਛੋਂ। ਵੈਸੇ ਤਾਂ ਅਸੀਂ ਸਭ ਨੂੰ ਕਿਹਾ ਵੀ ਆਮ ਬੰਦੇ ਨੇ ਕੋਈ ਬੋਇਲਰ 'ਚ ਛੇੜਛਾੜ ਨਹੀਂ ਕਰਨੀ, ਆਮ ਬੰਦੇ ਕਰਦੇ ਨਹੀਂ ਹੈ।
ਫਿਰ ਵੀ ਕੋਈ ਨਾ ਕੋਈ ਕਰ ਦਿੰਦਾ ਵਾ।
ਨਹੀਂ, ਇਸ ਤਰ੍ਹਾਂ ਕੋਈ ਨਹੀਂ ਕਰਦਾ।
ਸਰ, ਜਿਹਦੀ ਡੈਥ ਹੋਈ ਹੈ, ਉਹਦੀ ਵਾਈਫ ਵੀ ਇੱਥੇ ਹੀ ਕੰਮ ਕਰਦੀ?
ਬਿਲਕੁਲ, ਉਹਦੀ ਵਾਈਫ ਇੱਥੇ ਹੀ ਕੰਮ ਕਰਦੀ ਹੈ, ਬੜੀ ਅੱਛੀ ਲੇਡੀ ਹੈ ਉਹ। ਅਸੀਂ ਉਹਨੂੰ ਵੀ ਪਿੱਛੇ ਜੇ ਪ੍ਰਮੋਟ ਕਰਿਆ, ਲੇਕਿਨ ਉਹ ਅਜੇ ਕੱਚਿਆਂ ਦੇ ਵਿੱਚ ਹੈ ਤੇ ਉਹਦੇ ਬਾਰੇ ਵੀ ਅਸੀਂ ਕੁਝ ਸੋਚ ਰਹੇ ਹਾਂ। ਜੋ ਮਹਿਕਮੇ ਵੱਲੋਂ ਹਦਾਇਤ ਹੋਊਗੀ, ਅਸੀਂ ਉਹਦੇ ਲਈ ਬੈਸਟ ਕਰਾਂਗੇ।
ਕੋਈ ਸਰ ਜਾਣਕਾਰੀ ਹੈ ਕਿੰਨੇ ਪਰਿਵਾਰ ਦੇ ਉਹਨਾਂ ਦੇ ਮੈਂਬਰ ਨੇ ਪਿੱਛੇ ਕਿੰਨੇ?
ਇੱਕ ਬੇਟਾ ਹੈ, ਇੱਕ ਬੇਟੀ ਹੈ।
ਹਾਂਜੀ।
ਕੰਪਲੇਂਟ ਕੋਈ ਨਹੀਂ, ਕੰਟਰੋਲ ਰੂਮ ਤੋਂ ਕਾਲ ਆਈ ਸੀ ਰਾਤ, ਬਲਾਸਟ ਵੀ ਉੱਥੇ ਏਅਰ ਹੀਟਰ ਆ, ਉਹਦੇ ਵਿੱਚ ਕੋਈ ਗੈਸ ਬਣਨ ਨਾਲ ਬਲਾਸਟ ਹੋਇਆ, ਅੱਗ ਲੱਗ ਗਈ ਸੀ। ਫਾਇਰ ਬ੍ਰਿਗੇਡ ਨੇ ਆ ਕੇ ਅੱਗ ਬੁਝਾਤੀ ਤੇ ਬਾਕੀ ਵੈਰੀਫਾਈ ਕਰਦੇ ਹਾਂ, ਤਫਤੀਸ਼ ਜੋ ਆਊਗਾ ਦੱਸ ਦਾਂਗੇ।
ਡੈਥ ਵੀ ਹੋਈ ਹੈ?
ਡੈਥ ਇੱਕ ਬੰਦੇ ਦੀ ਹੋਈ ਹੈ, ਇਨਫੋਰਮੇਸ਼ਨ ਆਈ ਹੈ।
ਕਿੰਨੇ ਬੰਦੇ ਝੁਲਸੇ ਜੀ?
ਚਾਰ ਜਾਂ ਪੰਜ।
ਅੱਛਾ, ਅੱਗ ਜ਼ਿਆਦਾ ਵੱਡੀ ਸੀ ਜਿਹੜਾ?
ਨਹੀਂ, ਜ਼ਿਆਦਾ ਨਹੀਂ ਸੀ, ਫਾਇਰ ਬ੍ਰਿਗੇਡ ਨੇ ਜਦੇ ਬੁਝਾਤੀ।
ਤੇ ਫਿਲਹਾਲ ਕੀ ਅਗਲੇਰੀ ਕਾਰਵਾਈ ਸਰ?
ਕੋਈ ਨਹੀਂ, ਆਪਾਂ ਹੁਣ ਦੇਖਦੇ ਹਾਂ।
ਜਾਂਚ ਕੀਤੀ ਜਾ ਰਹੀ?
ਇਨਵੈਸਟੀਗੇਸ਼ਨ 'ਚ ਦੇਖਦੇ ਹਾਂ ਕੀ ਆਉਂਦਾ ਜੀ ਸਾਨੂੰ।